ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਲੱਗੇ ਹਾਂ ਬਣਾਉਣ ਜੀ ਸਬਜ਼ੀ, ਜਿਹੜੀ ਅੰਬਰਸਰੀਆਂ ਬੜੀਆਂ ਹੁੰਦੀਆਂ। ਹਾਂਜੀ, ਆਪਾਂ ਜੀ ਉਹਦੀ ਸਬਜ਼ੀ ਬਣਾਉਣ ਲੱਗੇ ਹਾਂ। ਆਪਾਂ ਨੇ ਜੀ ਕੜਾਹੀ ਦੇ ਵਿੱਚ ਆ ਤੇਲ ਪਾ ਲਿਆ। ਹਾਂਜੀ, ਤੇਲ ਨੂੰ ਜੀ ਆਪਾਂ ਥੋੜ੍ਹਾ ਜਿਹਾ ਗਰਮ ਕਰ ਲਾਂਗੇ। ਕੜਾਹੀ ਆਪਣੀ ਗਰਮ ਹੈ ਜੀ। ਆਪਾਂ ਜੀ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਹਾਂਜੀ, ਤੁਸੀਂ ਪਿਆਜ਼ਾਂ ਦੀ ਪਿਊਰੀ ਜੀ ਵੀ ਬਣਾ ਕੇ ਪਾ ਸਕਦੇ ਹਾਂ, ਆਪਾਂ ਜੀ ਚੌਪ ਕਰਕੇ ਪਾਏ ਨੇ। ਹਾਂਜੀ, ਆਪਾਂ ਜੀ ਪਿਆਜ਼ਾਂ ਨੂੰ ਭੁੰਨ ਲਾਂਗੇ। ਹਾਂਜੀ, ਪਿਆਜ਼ ਆਪਣੇ ਭੁੱਜ ਰਹੇ ਹਨ ਜੀ। ਆਪਾਂ ਜੀ ਇਹ ਪਿਆਜ਼ਾਂ ਵਾਲੇ ਧੋ ਕੇ ਨਾਲੇ ਵਿੱਚੇ ਪਿਆਜ਼ ਪੈ ਜਾਣਗੇ ਜੀ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ, ਜਿਹੜਾ ਜੀ ਆਪਣਾ ਮਸਾਲਾ ਫਿਰ ਉਹ ਥੱਲੇ ਨਹੀਂ ਲੱਗੂਗਾ, ਨਾਲੇ ਚੰਗੀ ਤਰ੍ਹਾਂ ਭੁੱਜ ਜੂਗਾ। ਹਾਂਜੀ, ਆਪਾਂ ਨੇ ਜੀ ਥੋੜ੍ਹਾ ਜਿਹਾ ਪਾਣੀ ਪਾਤਾ। ਹਾਂਜੀ, ਆਪਾਂ ਜੀ ਤੜਕੇ ਨੂੰ ਢੱਕ ਦਾਂਗੇ। ਢੱਕ ਕੇ ਦੋ ਕੁ ਮਿੰਟ ਪਕਾ ਲਾਂਗੇ ਜੀ। ਗੈਸ ਆਪਣੇ ਸਿਮ ਕਰਤਾ। ਹਾਂਜੀ, ਆਪਾਂ ਜੀ ਤੜਕੇ ਨੂੰ ਵਿੱਚ ਵਿੱਚ ਹਿਲਾਉਂਦੇ ਰਹਾਂਗੇ ਵੀ ਥੱਲੇ ਨਾ ਲੱਗ ਜਾਵੇ। ਹਾਂਜੀ, ਜਿੰਨਾ ਆਪਾਂ ਜੀ ਆਪਣਾ ਜਿਹੜਾ ਮਸਾਲਾ ਤੜਕਾ ਇਹਨੂੰ ਵਧੀਆ ਭੁੰਨਾਂਗੇ ਜੀ, ਉਨੀ ਆਪਣੀ ਸਬਜ਼ੀ ਵਧੀਆ ਬਣੂਗੀ। ਆਪਾਂ ਜੀ ਨਾ ਇਹਦੇ ਵਿੱਚ ਲਸਣ ਪਾਇਆ, ਨਾ ਅਦਰਕ ਪਾਇਆ, ਗਰਮੀ ਕਰਕੇ ਜੀ, ਗਰਮੀ ਬਹੁਤ ਆ। ਆਪਾਂ ਨੇ ਇਕੱਲੇ ਹੀ ਪਿਆਜ਼ਾਂ ਦਾ ਜੀ ਲਾਉਣਾ ਆਪਾਂ ਨੇ ਤੜਕਾ। ਹਾਂਜੀ, ਤੜਕਾ ਆਪਾਂ ਨੇ ਢੱਕਤਾ ਜੀ। ਢੱਕ ਕੇ ਦੋ ਕੁ ਮਿੰਟ ਪਕਾਉਣੇ ਆ, ਨਾਲੇ ਪਾਣੀ ਮੱਚ ਜੂਗਾ, ਨਾਲੇ ਆਪਣੇ ਜਿਹੜੇ ਪਿਆਜ਼ ਨੇ ਉਹ ਭੁੱਜ ਜਾਣਗੇ। ਹਾਂਜੀ ਵਾਹਿਗੁਰੂ ਜੀ, ਮਸਾਲਾ ਆਪਣਾ ਭੁੱਜ ਚੁੱਕਿਆ ਜੀ। ਆਪਾਂ ਇਹਦੇ ਵਿੱਚ ਮਸਾਲੇ ਪਾ ਰਹੇ ਹਾਂ ਜੀ। ਆਪਾਂ ਜੀ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ, ਥੋੜ੍ਹਾ ਜਿਹਾ ਪਾ ਲਾਂਗੇ ਜੀ ਧਨੀਆ ਪਾਊਡਰ। ਆਪਾਂ ਪਾਵਾਂਗੇ ਜੀ ਹਲਦੀ ਦੇ ਅੱਧੇ ਅੱਧੇ ਦੋ ਚਮਚੇ ਪਾਏ ਨੇ। ਹਾਂਜੀ, ਮਿਰਚ ਆਪਾਂ ਜੀ ਥੋੜ੍ਹੀ ਜਿਹੀ ਪਾਉਣੇ ਆ, ਅੱਧੇ ਤੋਂ ਥੋੜ੍ਹਾ ਜਿਹਾ ਚਮਚਾ ਜੀ ਆਪਾਂ ਪਾਵਾਂਗੇ ਨਮਕ ਦਾ।
ਆਪਾਂ ਜੀ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਆਪਾਂ ਜੀ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਹਾਂਜੀ, ਆਪਾਂ ਜੀ ਨਮਕ, ਮਿਰਚ, ਮਸਾਲੇ ਪਾ ਕੇ ਆਪਾਂ ਇਹਨੂੰ ਢੱਕ ਕੇ ਦੋ ਕੁ ਮਿੰਟ ਪਕਾਵਾਂਗੇ ਜੀ, ਆਪਣਾ ਮਸਾਲਾ ਜਿਹੜਾ ਉਹ ਚੰਗੀ ਤਰ੍ਹਾਂ ਭੁੱਜ ਜਾਵੇ। ਹਾਂਜੀ, ਆਪਾਂ ਜੀ ਥਾਲ ਚੱਕ ਕੇ ਤੇ ਆਪਣਾ ਮਸਾਲਾ ਦੇਖਦੇ ਹਾਂ। ਹਾਂਜੀ, ਮਸਾਲਾ ਆਪਣਾ ਭੁੱਜ ਗਿਆ ਜੀ। ਹੁਣ ਆਪਾਂ ਜੀ ਇਹਦੇ ਵਿੱਚ ਮੈਸ਼ ਕਰਿਆ ਹੋਇਆ ਆਲੂ ਪਾਵਾਂਗੇ। ਹਾਂਜੀ, ਆਪਾਂ ਜੀ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ, ਆਪਾਂ ਜਦੋਂ ਵੀ ਕੋਈ ਦਾਲ ਸਬਜ਼ੀ ਬਣਾਉਂਦੇ ਹਾਂ ਜਿਹਦੇ ਵਿੱਚ ਆਲੂ ਪੈਂਦੇ ਹੁਣ, ਆਪਾਂ ਕਦੇ ਵੀ ਜੀ ਕੱਚਾ ਆਲੂ ਨਹੀਂ ਪਾਉਂਦੇ। ਆਪਾਂ ਆਲੂ ਨੂੰ ਛਿੱਲ ਕੇ, ਕੱਟ ਕੇ, ਨਮਕ ਹਲਦੀ ਪਾ ਕੇ ਉਬਾਲ ਕੇ ਹੀ ਪਾਉਂਦੇ ਹੁੰਦੇ ਹਾਂ। ਹਾਂਜੀ, ਆਪਾਂ ਨੇ ਜੀ ਦੋ ਛੋਟੇ ਛੋਟੇ ਆਲੂ ਉਬਾਲ ਕੇ ਮੈਸ਼ ਕਰਕੇ ਰੱਖੇ ਨੇ, ਆਪਾਂ ਇਹ ਪਾ ਰਹੇ। ਆਪਾਂ ਜੀ ਮਸਾਲੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਨਾ। ਜਿਹੜੀ ਵੀ ਸਬਜ਼ੀ ਦੇ ਵਿੱਚ ਜੀ ਆਲੂ ਪੈਂਦੇ ਹੋਣ, ਆਪਾਂ ਕਦੇ ਵੀ ਕੱਚਾ ਆਲੂ ਨਹੀਂ ਪਾਇਆ। ਹਾਂਜੀ, ਕਈ ਵਾਰੀ ਨਾ ਜੀ ਕੱਚਾ ਆਲੂ ਖਾਣ ਦੇ ਨਾਲ ਬੈ ਜਿਹੀ ਹੋ ਜਾਂਦੀ ਹੈ, ਇਸ ਕਰਕੇ ਆਪਾਂ ਉਬਾਲ ਕੇ ਹੀ ਪਾਉਂਦੇ। ਜੇ ਸਾਬਤਾ ਆਲੂ ਉਬਾਲਦੇ ਹਾਂ ਜੀ, ਇਹਨੂੰ ਟਾਈਮ ਬਹੁਤ ਲੱਗ ਜਾਂਦਾ। ਆਪਾਂ ਛਿੱਲ ਕੇ, ਕੱਟ ਕੇ, ਨਮਕ ਹਲਦੀ ਪਾ ਕੇ ਹੀ ਉਬਾਲਦੇ ਹੁੰਦੇ ਹਾਂ, ਜਿਹਦੇ ਨਾਲ ਤਾਂ ਆਪਣੀ ਗਰੇਵੀ ਗਾੜ੍ਹੀ ਹੋ ਜਾਂਦੀ ਹੈ। ਹਾਂਜੀ, ਦੇਖੋ ਜੀ, ਆਪਾਂ ਟਮਾਟਰ ਨਹੀਂ ਪਾਇਆ, ਕੁਛ ਨਹੀਂ ਪਾਇਆ, ਗਰੇਵੀ ਆਪਣੀ ਜੀ ਪੂਰੀ ਗਾੜ੍ਹੀ ਹੈ। ਹਾਂਜੀ, ਅੱਜ ਆਪਾਂ ਨੇ ਅੰਬਰਸਰੀ ਬੜੀਆਂ ਲਈਆਂ ਨੇ ਜੀ। ਆਪਾਂ ਜੀ ਇਹਨਾਂ ਨੂੰ ਜੀ ਮਾੜਾ ਜਿਹਾ ਘਿਓ ਦੇ ਵਿੱਚ ਫਰਾਈ ਕਰਕੇ ਨਾ ਵੀ ਕੁੱਟ ਕੇ ਇਹਦਾ ਚੂਰਾ ਜਿਹਾ ਬਣਾ ਲੈਂਦੇ ਹੁੰਦੇ ਹਾਂ। ਆਪਾਂ ਸਬਜ਼ੀ ਦੇ ਵਿੱਚ ਇਸ ਤਰ੍ਹਾਂ ਦੀ ਚੂਰਾ ਪਾ ਲੈਂਦੇ ਹੁੰਦੇ ਹਾਂ। ਆਪਾਂ ਇਹ ਚੂਰਾ ਹੀ ਪਾਵਾਂਗੇ। ਇਹ ਜ਼ਿਆਦਾ ਵੱਡੇ ਪੀਸ ਜੀ ਫਿਰ ਖਾਣੇ ਵੀ ਔਖੇ ਹੋ ਜਾਂਦੇ ਨੇ। ਇਸ ਤਰ੍ਹਾਂ ਦੀ ਚੂਰਾ ਪਾਉਣ ਦੇ ਨਾਲ ਸਬਜ਼ੀ ਬਹੁਤ ਵਧੀਆ ਬਣਦੀ ਹੈ। ਜਾਂ ਆਪਾਂ ਭੰਨ ਕੇ ਦੋ ਤਿੰਨ ਪੀਸ ਕਰਕੇ ਵੀ ਪਾ ਸਕਦੇ ਹਾਂ। ਅਸੀਂ ਜੀ ਐਂ ਚੂਰਾ ਜਿਹਾ ਬਣਾ ਕੇ ਹੀ ਪਾਉਂਦੇ ਹਾਂ, ਸਾਨੂੰ ਇਹੀ ਪਸੰਦ ਆ। ਆਪਾਂ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ।
ਹਾਂਜੀ, ਆਪਾਂ ਜੀ ਇਹਨੂੰ ਥਾਲ ਦੇ ਨਾਲ ਢੱਕ ਦਾਂਗੇ। ਢੱਕ ਕੇ ਦੋ ਕੁ ਮਿੰਟ ਪਕਾਵਾਂਗੇ ਜੀ, ਚੰਗੀ ਤਰ੍ਹਾਂ ਪੱਕ ਜੂਗਾ। ਹਾਂਜੀ, ਆਪਾਂ ਜੀ ਸਬਜ਼ੀ ਨੂੰ ਨੰਗੀ ਕਰਕੇ ਦੇਖਦੇ ਹਾਂ। ਹਾਂਜੀ, ਆਪਾਂ ਨੇ ਜੀ ਆ ਕੱਟ ਕੇ ਆਲੂ ਉਬਾਲ ਕੇ ਰੱਖੇ ਨੇ, ਉਹ ਜੀ ਆਪਾਂ ਨੇ ਆਲੂ ਮੈਸ਼ ਕਰਕੇ ਪਾਏ। ਉਹ ਛੋਟੇ ਛੋਟੇ ਦੋ ਆਲੂ ਜੀ ਆਪਾਂ ਨੇ ਮੈਸ਼ ਕਰਕੇ ਪਾਤੇ ਤੇ ਦੋ ਜੀ ਆਪਾਂ ਨੇ ਕੱਟ ਕੇ ਪਾਤੇ। ਇਸ ਤਰ੍ਹਾਂ ਜੀ ਆਪਣੀ ਆਲੂ ਬੜੀਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ, ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਆਪਾਂ ਜੀ ਇਹਦੇ ਵਿੱਚ ਪਾਣੀ ਪਾ ਦਾਂਗੇ ਜਿੰਨੀ ਕੁ ਆਪਾਂ ਨੇ ਤਰੀ ਗਾੜੀ ਪਤਲੀ ਰੱਖਣੀ ਹੈ। ਆਪਾਂ ਜੀ ਸਬਜ਼ੀ ਆਪਾਂ ਨੂੰ ਬਾਹਲਾ ਟਾਈਮ ਪਕਾਉਣੀ ਨਹੀਂ ਪੈਣੀ, ਕਿਉਂਕਿ ਆਲੂ ਨੇ ਜਿਹੜੇ ਜੀ ਆਪਣੇ ਪਹਿਲਾਂ ਹੀ ਬੋਇਲ ਕਰਕੇ ਰੱਖੇ ਹੋਏ ਨੇ। ਹਾਂਜੀ, ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਲਾਂਗੇ। ਹਾਂਜੀ, ਸਬਜ਼ੀ ਨੂੰ ਜੀ ਆਪਾਂ ਢੱਕ ਦਾਂਗੇ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਆਪਾਂ ਥਾਲ ਚੱਕ ਕੇ ਚੈੱਕ ਕਰ ਰਹੇ ਹਾਂ ਜੀ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ। ਆਪਾਂ ਗੈਸ ਬੰਦ ਕਰ ਦਾਂਗੇ। ਹਾਂਜੀ, ਆਪਣੀ ਜੀ ਆਲੂ ਤੇ ਅੰਬਰਸਰੀ ਬੜੀਆਂ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆਈ ਹੈ ਜੀ। ਆਪਾਂ ਨੇ ਸਬਜ਼ੀ ਜੀ ਜ਼ਿਆਦਾ ਪਤਲੀ ਨਹੀਂ ਕਰੀ, ਤਰੀ ਆਪਾਂ ਨੇ ਗਾੜੀ ਓ ਰੱਖੀ ਹੈ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਵੀ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ, ਸਾਨੂੰ ਵਧੀਆ ਲੱਗਦਾ, ਹੌਸਲਾ ਮਿਲਦਾ, ਵੀਡੀਓ ਬਣਾਉਣ ਨੂੰ ਵੀ ਜੀ ਜੀਅ ਕਰਦਾ। ਹਾਂਜੀ, ਆਪਾਂ ਜੀ ਸਿੰਪਲ ਤਰੀਕੇ ਨਾਲ ਹੀ ਦਾਲ ਸਬਜ਼ੀ ਬਣਾਉਂਦੇ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਇਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।